ਨੇ ਆ ਤਾਂ ਪੂਰੀਆਂ ਗਿਣ ਲਈਆਂ, ਅਗਲੀ ਵਾਰ ਨੂੰ ਜਾਂ ਤਾਂ
ਹਾਂਜੀ। ਹਾਂਜੀ। ਜਾਂ ਵੱਧ ਜਾਂਦੀ ਜਾਂ ਘਟ ਜਾਂਦੀ ਆ।
ਘਟ ਜਾਂਦੀਆਂ ਆ।
ਹਾਂਜੀ।
ਅੱਛਾ
ਦੁਬਾਰਾ ਜਦੋਂ ਵਾਪਸ ਜਾਣਾ ਹੋਵੇ ਉਹਲੇ ਘਟ ਜਾਂਦੀਆਂ।
ਅੱਛਾ, ਦੁਬਾਰਾ ਵਾਪਸ ਜਾਣਾ ਘਟ ਜਾਂਦੀਆਂ।
ਹਾਂ, ਘਟ ਜਾਂਦੀਆਂ।
ਅੱਛਾ, ਮਤਲਬ ਇਸ਼ਨਾਨ ਵਗੈਰਾ ਕਰਦੀਆਂ ਆ ਤੇ ਇੱਥੇ ਦਾ ਪਾਣੀ ਵਗੈਰਾ ਜਿਹੜਾ ਭਰ ਕੇ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ। ਭਰ ਕੇ ਲੈ ਕੇ ਜਾਂਦੇ ਆ।
ਇਹ ਉਦਾਂ ਮਤਲਬ ਕਹਿੰਦੇ ਆ ਕਿ ਜਿਹਨੂੰ ਕੋਈ ਚਮੜੀ ਦਾ ਰੋਗ ਹੋਵੇ,
ਹਾਂ, ਖਾਰਸ਼ ਖੂਰਸ਼ ਹੁੰਦੀ ਆ, ਉਹਨਾਂ ਵਿੱਚ ਤਾਂ ਠੀਕ ਹੋ ਜਾਂਦਾ।
ਮਤਲਬ ਖਾਰਸ਼ ਵਗੈਰਾ ਹੁੰਦੀ ਤਾਂ ਨਹਾਵੇ ਤਾਂ ਬੰਦਾ ਇੱਥੇ ਠੀਕ ਹੋ ਜਾਂਦਾ ਆ।
ਹਾਂਜੀ।
ਹੋਰ ਕੋਈ ਇੱਥੇ ਮਤਲਬ ਪਹੁੰਚ ਗਈ ਤਾਂ ਉਸ ਟਾਈਮ ਦੇ ਉੱਤੇ ਫਿਰ ਬਾਬਾ ਜੀ ਨੇ ਆਪਣੀ ਜਿਹੜੀ ਵੀ ਚਮਤਕਾਰ ਕਰਾਮਾਤ ਦਿਖਾਈ ਤਾਂ ਉਸ ਮਾਈ ਦਾ ਜਿਹੜਾ ਜਿਉਂਦਾ ਪੁੱਤ, ਮਰਿਆ ਪੁੱਤ ਜਿਉਂਦਾ ਕਰ ਦਿੱਤਾ। ਤੇ ਬਾਅਦ ਵਿੱਚ ਇੱਥੇ ਬਾਬਾ ਜੀ। ਵੀਡੀਓ ਦੇਖ ਰਹੇ ਸਾਰੇ ਹੀ ਸਤਿਕਾਰਯੋਗ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ ਤੁਹਾਡਾ ਦੁਬਾਰਾ ਸਵਾਗਤ ਕਰਦਾ ਹਾਂ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਡਿਵੀਜ਼ਨ 'ਚ ਪੈਂਦਾ ਇੱਕ ਧਾਰਮਿਕ ਸਥਾਨ ਬਾਬਾ ਪੀਰ Tugal Shah ji. ਇਹ ਜੇ ਤੁਸੀਂ ਦੇਖੋਗੇ ਜਿਹੜੀਆਂ ਪੌੜੀਆਂ ਆ ਇਹ ਦਰਬਾਰ ਨੂੰ ਜਾਂਦੀਆਂ ਆ। ਵੈਸੇ ਤਾਂ ਪਿੱਛੋਂ ਦੀ ਇੱਕ ਪੱਕਾ ਰਸਤਾ ਵੀ ਹੈਗਾ। ਜਦੋਂ ਅਸੀਂ ਇਹ ਪੌੜੀਆਂ ਤੇ ਮੰਨ ਲਓ ਚੜ੍ਹਦੇ ਆ ਤਾਂ ਪੌੜੀਆਂ ਚੜ੍ਹਨ ਵੇਲੇ ਗਿਣੀਆਂ ਜਾਂਦੀਆਂ ਆ, ਤੇ ਜਦੋਂ ਤੁਸੀਂ ਆਉਂਦੇ ਆ ਤਾਂ ਉਸ ਟਾਈਮ ਇਹ ਪੌੜੀ ਇੱਕ ਅੱਧਾ ਪੁਆਇੰਟ ਘੱਟ ਵੱਧ ਜਾਂਦੀ ਆ। ਇਹ ਇੱਥੋਂ ਦੇ ਜਿਹੜੇ ਲੋਕ ਚੜ੍ਹਦੇ ਆ, ਸਾਰੀ ਸੰਗਤ ਆਉਂਦੀ ਆ, ਸਾਰਿਆਂ ਨੇ ਮਤਲਬ ਪਰਤਾਇਆ ਹੋਇਆ। ਪੰਜ ਹਜ਼ਾਰ ਸਾਲ ਪੁਰਾਣੀ ਇਹ ਜਗ੍ਹਾ ਆ, ਪਾਂਡਵਾਂ ਦੇ ਸਮੇਂ ਦੀ ਇਹ ਜਗ੍ਹਾ ਆ। ਇਹਦਾ ਇਤਿਹਾਸ ਕੀ ਆ, ਇੱਥੇ ਦੀ ਕੀ ਮਾਨਤਾ ਆ, ਕੀ ਦਿਨ ਵਾਰ ਹੁੰਦਾ ਆ, ਤੇ ਸੋ ਚੱਲਦੇ ਆ ਦਰਬਾਰ ਦੇ ਅੰਦਰ, ਕਰਦੇ ਆ ਗੱਲਬਾਤ ਇੱਥੋਂ ਦੇ ਪੁਜਾਰੀ ਜੀ ਨਾਲ ਤੇ ਕਰਾਉਂਦੇ ਆ ਤੁਹਾਨੂੰ ਇੱਥੇ ਦੇ ਦਰਸ਼ਨ। ਹੁਣ ਪਹੁੰਚ ਚੁੱਕੇ ਆ ਅਸੀਂ ਇਸ ਦਰਬਾਰ ਦੇ ਮੇਨ ਗੇਟ ਦੇ ਉੱਤੇ ਤੇ ਚੱਲਦੇ ਆ ਦਰਬਾਰ ਦੇ ਅੰਦਰ, ਕਰਾਉਂਦੇ ਆ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਤੇ ਇੱਥੋਂ ਦੇ ਜਿਹੜੇ ਬਾਬਾ ਜੀ ਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਵੀਡੀਓ ਤੇ ਬਣੇ ਰਹਿਣਾ ਤੇ ਚੱਲਦੇ ਆ ਜੀ, ਕਰਦੇ ਆ ਦਰਸ਼ਨ ਬਾਬਾ ਜੀ ਦੇ। ਅਸੀਂ ਇੱਥੇ ਦਰਬਾਰ ਤੇ ਆਏ ਸੀਗੇ ਤੇ ਸਾਡੇ ਨਾਲ ਆਪਣੇ ਕੁਝ ਵੀਰ ਮਿਲੇ ਆ। ਇਹ ਕਿੱਥੋਂ ਆਏ ਤੁਸੀਂ?
ਪੰਘਾਲੇ ਤੋਂ।
ਪੰਘਾਲੇ ਤੋਂ ਹਨਾ?
ਹਾਂਜੀ।
ਪੰਘਾਲਾ ਮਾਨਸਰ ਲਾਗੇ ਹੋ।
ਮਾਨਸਰ ਲੱਗੇ। ਹਾਂਜੀ।
ਤੇ ਤੁਹਾਡੀ ਇੱਥੇ ਮਤਲਬ ਮਾਨਤਾ ਆ, ਤੁਸੀਂ ਇੱਥੇ ਆਉਂਦੇ ਬਾਬਾ ਜੀ ਦੇ ਹਨਾ?
ਹਾਂਜੀ।
ਤੇ ਮੈਨੂੰ ਇਹ ਦੱਸੋ ਕਿ ਜਿਹੜੀ ਆਉਂਦੀਆਂ ਆ ਤੇ ਜਿਹੜਾ ਬੰਦਾ ਪੌੜੀਆਂ ਗਿਣਦਾ, ਪਤਾ ਨਹੀਂ ਕਹਿੰਦੇ ਉਹ ਉਹਦਾ ਕੋਈ ਦਿਮਾਗੀ ਸੰਤੁਲਨ ਖਰਾਬ ਹੋ ਜਾਂਦਾ, ਘੱਟ ਵੱਧ, ਦੱਸਿਓ ਮਾੜਾ ਜਿਹਾ ਸਾਡੇ।
ਹਾਂਜੀ। ਹਾਂਜੀ, ਘੱਟ ਵੱਧ ਜਾਂਦੀਆਂ। ਹਾਂਜੀ। ਆਉਂਦੇ ਵਾਰ ਵੱਧ ਜਾਂਦੀ, ਜਾਂਦੀ ਵਾਰ ਘਟ ਜਾਂਦੀ ਆ।
ਅੱਛਾ, ਮਤਲਬ ਤੁਸੀਂ ਜਦੋਂ ਆਉਂਦੇ ਆਉਂਦੇ ਆ ਤਾਂ ਪੂਰੀਆਂ ਗਿਣ ਲਈਆਂ, ਅਗਲੀ ਵਾਰ ਨੂੰ ਜਾਂ ਤਾਂ
ਹਾਂਜੀ। ਹਾਂਜੀ। ਜਾਂ ਵੱਧ ਜਾਂਦੀ ਜਾਂ ਘਟ ਜਾਂਦੀ ਆ।
ਘਟ ਜਾਂਦੀਆਂ ਆ।
ਹਾਂਜੀ।
ਦੁਬਾਰਾ ਜਦੋਂ ਵਾਪਸ ਜਾਣਾ ਹੋਵੇ ਉਹਲੇ ਘਟ ਜਾਂਦੀਆਂ।
ਅੱਛਾ ਅੱਛਾ, ਦੁਬਾਰਾ ਵਾਪਸ ਜਾਣਾ ਘਟ ਜਾਂਦੀਆਂ।
ਹਾਂ, ਘਟ ਜਾਂਦੀਆਂ।
ਹਾਂਜੀ।
ਅੱਛਾ, ਮਤਲਬ ਇਹ ਅੱਜ ਤੱਕ ਇਹਨੂੰ ਕੋਈ ਗਿਣ ਨਹੀਂ ਸਕਿਆ।
ਹਾਂਜੀ।
ਨਹੀਂ,
ਤੇ ਪਤਾ ਨਹੀਂ ਮੈਂ ਸੁਣਿਆ ਕਹਿੰਦੇ ਕਿ ਇਹਨੂੰ ਮਤਲਬ ਕੋਈ ਗਿਣਦਾ ਉਹ ਦਿਮਾਗੀ ਤੌਰ ਤੇ ਵੀ ਖਰਾਬ ਉਹਦਾ ਹੋ ਜਾਂਦਾ ਕੁਛ, ਇਹ ਵੀ ਗੱਲਬਾਤ ਮਤਲਬ ਉਹ
ਨਹੀਂ ਨਹੀਂ, ਇਹ ਤੇ ਨਹੀਂ ਸੁਣੀ।
ਇਹ ਤੇ ਨਹੀਂ ਅਸੀਂ।
ਲੋਕਾਂ ਵੱਲੋਂ ਮਨ ਘੜਤ
ਹਾਂਜੀ।
ਹਾਂਜੀ।
ਗੱਲਾਂ ਆ,
ਲੋਕ ਕਹਿੰਦੇ ਆ, ਸੁਣੀ ਨੀ ਆਪਾਂ।
ਹਾਂਜੀ, ਪੂਰੀਆਂ ਨਹੀਂ ਹੁੰਦੀਆਂ ਕਿ ਜਾਣੀ ਕਿ ਤੇ ਬਾਕੀ ਘੱਟ ਵੱਧ ਜਾਂਦੀ।
ਘੱਟ ਵੱਧ ਜਾਂਦੀ ਆ ਤੇ ਹੋਰ ਨਹੀਂ ਸੁਣੀ।
ਘੱਟ ਵੱਧ ਜਾਂਦੀਆਂ ਆ।
ਹਾਂਜੀ।
ਇਹ ਕਈ ਬ- ਮਤਲਬ ਸਿਆਣੇ ਸਿਆਣੇ ਬਜ਼ੁਰਗ ਵੀ ਗੱਲਾਂ ਕਰਦੇ ਸੀ ਨਾ ਸਾਡੇ ਤੋਂ ਪਹਿਲੇ ਪਹਿਲੇ ਵੀ।
ਅੱਛਾ ਜੀ, ਤੇ ਇਹ ਬਾਬਾ ਜੀ ਜਿੱਦਾਂ ਮੁਲਤਾਨ ਤੋਂ ਆਏ ਹੋ ਆ ਹਨਾ, ਕ- ਪਾਕਿਸਤਾਨ ਦੇ ਵਿੱਚ ਇਹਨਾਂ ਦੀ ਕਾਫੀ ਮਤਲਬ ਇੱਧਰ ਆ ਗਏ ਹੋ ਆ, ਤੇ ਤੁਹਾਨੂੰ ਇਹਦਾ ਪੁਰਾਣਾ ਇਤਿਹਾਸ ਕੁਝ ਪਤਾ ਹੋਰ ਵੀ?
ਹਾਂ, ਹਾਂਜੀ। ਆਹੋ। ਉਹ ਪੈਸੇ ਏਦਾਂ ਹੀ ਆਉਂਦੇ ਆ, ਕੋਈ ਕੰਮ ਪੈ ਜਾਏ ਤੇ ਮੱਥਾ ਮੁੱਥਾ ਟੇਕਣ ਆ ਜਾਂਦੇ ਆ ਤੇ ਕੋਈ ਕਈ ਕਈਆਂ ਗੱਲਾਂ ਦਾ ਫਾਇਦਾ ਹੋ ਜਾਂਦਾ।
ਵੀਰਵਾਰ ਆਉਂਦੇ ਆ ਮੱਥਾ ਟੇਕਣ।
ਹਾਂਜੀ ਹਾਂਜੀ।
ਹਾਂ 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 ਹਾਂ, ਕਈਆਂ ਗੱਲਾਂ ਦਾ ਫਾਇਦਾ ਹੋ ਜਾਂਦਾ।
ਚਲੋ ਕਿਸੇ ਗੁਰੂ ਪੀਰ ਨੂੰ ਮੰਨਦੇ ਆ, ਸੋ ਫਾਇਦਾ ਹੋ ਜਾਂਦਾ। ਠੀਕ ਆ, ਠੀਕ ਆ ਜੀ। ਚਲੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ।
ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਆ ਦਰਬਾਰ ਦੇ ਅੰਦਰ ਤੇ ਇੱਥੋਂ ਦੇ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਇੱਥੋਂ ਦਾ ਇਤਿਹਾਸ ਤੇ ਕਰਦੇ ਆ ਬਾਬਾ ਜੀ ਨਾਲ ਗੱਲਬਾਤ। ਬਾਬਾ ਜੀ, ਇੱਥੇ ਦਾ ਕੀ ਇਤਿਹਾਸ ਆ?
ਬਾਬਾ ਜੀ ਇੱਥੇ ਦਾ ਇਤਿਹਾਸ ਬਾਬਾ ਜੀ ਇੱਦਾਂ ਵਾ ਵੀ ਜਿਹੜੇ ਸੰਤ ਨੇ ਮੁਲਤਾਨ ਤੋਂ ਆਏ ਨੇ,
ਅੱਛਾ ਜੀ।
ਮੁਲਤਾਨ ਤੋਂ ਆਏ ਨੇ, ਕੋਈ ਬੁੱਢੀ ਮਾਈ ਸੀ ਤੇ ਉਹਦਾ ਬੱਚਾ ਖੂਹ 'ਚ ਚਿਣ ਦਿੱਤਾ ਸੀ।
ਅੱਛਾ ਜੀ।
ਤੇ ਬਾਬਾ ਜੀ ਫਿਰ ਉਹ ਬਾਬਾ ਜੀ ਨੂੰ ਲੈ ਕੇ ਆਏ ਤੇ ਬਾਬਾ ਜੀ ਨੇ ਇੱਟਾਂ ਖਿਲਾਰ ਦਿੱਤੀਆਂ ਤੇ ਬੱਚਾ ਜਿੰਦਾ ਹੀ ਕੱਢ ਲਿਆ।
ਅੱਛਾ ਜੀ।
ਜਦੋਂ ਬੱਚਾ ਜਿੰਦਾ ਕੱਢ ਲਿਆ ਤੇ ਉਹ ਮਾਈ ਨੂੰ ਪੁੱਛਣ ਲੱਗੇ ਵੀ ਹੈ ਕੋਈ ਗੱਲਬਾਤ, ਇੱਥੇ ਪਾਣੀ ਹੈ? ਕਹਿੰਦੇ ਪਾਣੀ ਹੈ ਨਹੀਂ। ਉਹ ਫਿਰ ਉੱਪਰ ਖੂਹੀ ਤੇ ਗਏ,
ਅੱਛਾ ਜੀ।
ਨੇਜਾ ਮਾਰਿਆ ਤੇ ਪਾਣੀ ਕੱਢਿਆ। ਘੋੜੇ ਨੇ ਸੁੰਬ ਮਾਰ ਕੇ ਕੱਢਿਆ ਤੇ ਉਹਨਾਂ ਨੇ ਨੇਜੇ ਨਾਲ ਕੱਢਿਆ। ਉਹਨਾਂ ਨੇ ਵੁਜ਼ੂ ਕੀਤਾ ਕਰਕੇ ਤੇ ਫੇਰ ਵੁਜ਼ੂ ਕਰਕੇ ਨਮਾਜ਼ ਪੜ੍ਹੀ, ਨਮਾਜ਼ ਪੜ੍ਹ ਕੇ ਫੇਰ ਆ ਗਏ। ਤੇ ਜਿਹੜਾ ਖੂਹ ਸੀ, ਖੂਹ ਦੇ ਵਿੱਚ ਬੱਚਾ ਚਿਣਿਆ ਸੀ, ਉਹ ਦਾਣੇ ਕੀਲ ਕੇ ਮਾਰੇ ਤੇ ਖੂਹ ਵਿੱਚ ਇੱਟ ਖਿੱਲਰ ਗਈ।
ਅੱਛਾ ਜੀ।
ਜਦੋਂ ਖੂਹ ਖਿੱਲਰ ਗਿਆ ਤੇ ਵਿੱਚੋਂ ਬੰਦਾ ਬੱਚਾ ਜਿੰਦਾ ਹੀ ਕੱਢ ਲਿਆ, ਪੰਦਰਾਂ ਅਠਾਰਾਂ ਦਿਨ।
ਅੱਛਾ ਜੀ।
ਬੱਚਾ ਜਿੰਦਾ ਕੱਢ ਲਿਆ, ਬਾਬੇ ਦੀ ਦੁਹਾਈ ਪੈ ਗਈ।
ਹਾਂਜੀ ਹਾਂਜੀ।
ਬਾਬੇ ਹੋਣੀ ਫਿਰ ਚੱਲੇ ਸੀ ਤੇ ਉਹਨਾਂ ਦਾ ਮਗਰੋਂ ਪਰਿਵਾਰ ਆ ਗਿਆ।
ਅੱਛਾ ਜੀ।
ਜਦੋਂ ਪਰਿਵਾਰ ਆ ਗਿਆ, ਉਹ ਆਖਣ ਅਸੀਂ ਨਾਲ ਖੜਨਾ, ਇਹ ਆਖਣ ਜਾਣਾ ਨਹੀਂ। ਰਾਹ 'ਚ ਪੰਗਾ ਹੋ ਗਿਆ ਵੀ ਬਾਬਾ ਜੀ ਚਲੋ ਨਾਲ। ਉਹ ਆਖਣ ਲੱਗੇ ਸਾਡੀ ਤਸਬੀਹ ਰਹਿ ਗਈ, ਅਸੀਂ ਤਸਬੀਹ ਲੈ ਆਈਏ। ਉਹ ਤਸਬੀਹ ਲੈਣ ਆਏ, ਛਪਾ ਗਏ, ਛਪ ਗਏ, ਛਪ ਗਏ।
ਅੱਛਾ ਜੀ।
ਜਦੋਂ ਅੰਤਰ ਧਿਆਨ ਹੋ ਗਏ ਤੇ ਬਾਅਦ ਵਿੱਚ ਮਗਰ ਪਰਿਵਾਰ ਵੀ ਰਾਹ 'ਚੋਂ ਮੁੜ ਕੇ ਆ ਗਿਆ।
ਅੱਛਾ ਜੀ।
ਤੇ ਹੁਣ ਇੱਥੇ ਸਾਰਾ ਪਰਿਵਾਰ ਹੀ ਹੁਣ।
ਜਿਹੜੇ ਅੰਦਰ ਅ, ਬਣੇ ਹੋਏ ਆ, ਇਹ ਸਾਰੇ ਉਹਨਾਂ ਦੇ ਪਰਿਵਾਰ ਦੇ, ਤੇ ਜਿਹੜੀ ਮੇਨ ਆ ਉਹ ਬਾਬਾ ਜੀ ਦੀ ਆ।
ਹਾਂਜੀ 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 ਹਾਂਜੀ, ਸਾਰਾ ਪਰਿਵਾਰ ਹੀ ਬਾਬਾ ਜੀ ਦੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਜਿਹੜੀ ਉਹਨਾਂ ਦੀ ਬਾਬਾ ਜੀ ਦੀ ਮੰਗ ਸੀ, ਵਿਆਹ ਕਰਨ ਆਏ ਸੀ, ਮੰਗ ਵੀ ਨਾਲ ਆਈ ਹੈ।
ਅੱਛਾ ਜੀ। ਅੱਛਾ ਜੀ।
ਉਰਲੇ ਪਾਸੇ ਮੰਗ ਆ, ਪਰਲੇ ਪਾਸੇ ਮਾਤਾ ਤੇ ਗੱਭੇ ਬਾਬਾ ਜੀ ਦੇ ਨਾਲ ਭਰਾ ਦੋ ਦੋ ਸੱਤ ਜੀ ਆ, ਥੱਲੇ ਕੁੱਤਾ, ਬਾਹਰ ਘੋੜਾ।
ਹੂੰ ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇੰਨਾ ਪਰਿਵਾਰ ਜਿੰਦਾ ਹੀ ਰੂਪ ਆ।
ਅਲੋਪ ਹੋ ਗਿਆ ਸੀਗਾ ਜੀ।
ਹਾਂਜੀ, ਜਿੰਦਾ ਹੀ।
ਤੇ ਬਾਬਾ ਜੀ, ਇਹ ਜਿਹੜਾ ਖੂਹ ਆ ਤੇ ਇੱਥੇ ਜਿੱਦਾਂ ਨਹਾਉਣ ਦੇ ਨਾਲ ਕਈਆਂ ਦੇ ਦੁੱਖ ਦੂਰ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਦੁੱਖ ਦੂਰ ਹੁੰਦੇ, ਬਿਮਾਰੀਆਂ ਦੂਰ ਹੁੰਦੀਆਂ।
ਅੱਛਾ ਜੀ।
ਕਿਤੇ ਚਮੜੀ ਦਾ ਰੋਗ ਹੋਵੇ ਉਹ ਵੀ ਠੀਕ ਹੁੰਦਾ?
ਹਾਂ, ਚਮੜੀ ਦਾ ਰੋਗ ਵੀ ਠੀਕ ਹੋ ਜਾਂਦਾ।
ਠੀਕ ਆ। ਤੇ ਇੱਥੇ ਜਿਹੜੀ ਇਹ ਵਾਲੀ ਅੰਦਰ ਬਣੀ ਹੋਈ ਆ ਬਾਬਾ ਜੀ ਸਮਾਧ, ਇਹ ਬਾਬਾ ਜੀ ਕੌਣ ਹੋਏ ਆ?
ਇਹ ਬਾਬਾ ਜੀ ਉਹਨਾਂ ਦੇ ਚੇਲੇ, ਬ੍ਰਹਮਚਾਰੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਬਾਬਾ ਜੀ ਇਤਿਹਾਸ ਇਹ ਪੁਰਾਣਾ ਇੱਥੇ ਦਾ?
ਇਹ ਤਾਂ ਜੀ ਪਾਂਡਵਾਂ ਦੇ ਟਾਈਮ ਦਾ ਹੈ।
ਅੱਛਾ, ਪਾਂਡਵਾਂ ਦੇ ਟਾਈਮ ਦਾ, ਮਤਲਬ ਕਿ ਅੱਜ ਤੋਂ ਪੰਜ ਹਜ਼ਾਰ ਸਾਲ ਪੁਰਾਣਾ ਕਹਿ ਸਕਦੇ ਹਾਂ ਇਤਿਹਾਸ ਆ।
ਹਾਂਜੀ। ਹਾਂਜੀ। ਹਾਂਜੀ, ਪੰਜ ਕੁ ਹਜ਼ਾਰ ਸਾਲ ਪੁਰਾਣਾ ਇਤਿਹਾਸ ਆ। ਤੇ ਨਾ ਸਾਨੂੰ ਹੀ ਪਤਾ,
ਅੱਛਾ ਜੀ।
ਨਾ ਸਾਨੂੰ ਹੀ ਪਤਾ ਇਸ ਇਤਿਹਾਸ ਦਾ।
ਅੱਛਾ ਅੱਛਾ ਜੀ। ਠੀਕ ਹੈ ਜੀ।
ਤੇ ਬਾਕੀ ਗੱਲ ਇਹ ਆ ਵੀ ਖੂਹ ਦੇ ਸਾਰੇ ਦੁੱਖ ਦੂਰ ਹੁੰਦੇ ਨੇ।
ਹਾਂਜੀ।
ਇੱਥੇ ਵੀ ਧਾਗਾ ਪੱਤੀ ਪਾਈਏ ਤੇ ਬੱਚਾ ਮਿਲ ਜਾਂਦਾ।
ਅੱਛਾ ਜੀ।
ਹਾਂਜੀ, ਬੱਚਾ ਮਿਲ ਜਾਂਦਾ।
ਠੀਕ ਹੈ ਜੀ। ਤੇ ਬਾਬਾ ਜੀ ਮੇਲਾ ਕਦੋਂ ਹੁੰਦਾ ਇੱਥੇ?
ਮੇਲਾ ਹੁੰਦਾ ਸਤਾਰਾਂ ਅਠਾਰਾਂ ਜਨਵਰੀ ਨੂੰ।
ਸਤਾਰਾਂ ਅਠਾਰਾਂ ਜਨਵਰੀ ਨੂੰ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਨਹੀਂ, ਇਹ ਟੈਂਕੀ ਪ- ਦਰਿਆ ਤੋਂ ਆਉਣਾ ਪਾਣੀ ਕਿ ਮਤਲਬ ਉੱਥੋਂ ਬਿਆਸ ਤੋਂ?
ਬੜੀ ਦੇ ਦਰਿਆ ਵਾਲਾ ਪਾਣੀ ਆਉਣਾ ਸਾਫ਼ ਹੋ ਕੇ ਬਿਆਸ ਤੋਂ।
ਇਹ ਵਾਇਆ ਕਿੱਧਰ ਦੀ ਆਉਣਾ ਫਿਰ, ਪੈਪ ਆਇਆ ਕਿ ਜਾਂ ਫਿਰ ਨਹਿਰ ਰਾਹੀਂ?
ਇਹ ਤਲਵਾੜੇ ਵਾਲੇ ਸਾਈਡ ਤੋਂ ਪੈਪ।
ਪੈਪ ਆ? ਅੱਛਾ, ਸਿੱਧਾ ਦਰਿਆ ਤੋਂ ਸਿੱਧਾ ਪਾਣੀ।
ਦਰਿਆ ਤੋਂ ਨਹੀਂ, ਉੱਥੇ ਫਿਲਟਰ ਲੱਗੇ ਨੇ, ਸਾਫ਼ ਹੋ ਗਿਆ ਨਾ।
ਅੱਛਾ ਜੀ, ਇਹ ਟੈਂਕੀ ਮਤਲਬ ਉੱਥੋਂ ਪਾਣੀ ਸਾਫ਼ ਹੋ ਕੇ ਆਊਗਾ।
ਹਾਂਜੀ, ਇਹ ਸਾਫ਼ ਹੋ ਗਏ ਤੇ ਇੱਥੋਂ ਫਿਰ ਗਾਂਹ ਸਾਫ਼ ਹੋ ਕੇ ਸਪਲਾਈ ਹੋਣਾ।
ਅੱਛਾ, ਇਹ ਇੱਥੇ ਤੱਕ ਹੀ ਕਿ ਜਾਂ ਮਤਲਬ ਹੋਰ ਵੀ ਹੈਗੇ ਆ?
ਨਹੀਂ, ਹੋਰ ਵੀ ਪਿੰਡਾਂ ਨੂੰ।
ਸਪਲਾਈ ਹੋਣੀ ਆ ਨਾ।
ਹਾਂਜੀ।
ਤੇ ਜਿਹੜਾ ਥੱਲੇ ਬਣਿਆ ਇਹ ਇਹ ਕੀ ਚੀਜ਼ ਆ ਜਿਹੜਾ ਥੱਲੇ ਬਿਲਕੁਲ ਥੱਲੇ ਆ, ਆਹ ਜਿਹੜੀ ਆ ਰੈਂਪ ਥੱਲੇ ਉਤਰਦਾ?
ਇਹ ਕਮਰੇ ਇਹ ਡੇਰੇ ਦੇ ਹੀ ਨੇ।
ਅੱਛਾ, ਜੇ ਕੋਈ ਸੰਗਤ ਦੂਰ ਪਾਰ ਤੋਂ ਆਉਂਦੀ।
ਹਾਂਜੀ, ਦੂਰ ਬਾਹਰ ਤੋਂ ਆਉਂਦੇ।
ਠੀਕ ਹੈ ਜੀ। ਚਲੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਜਾਣਕਾਰੀ ਦਿੱਤੀ।
ਬਹੁਤ ਸ਼ੁਕਰ ਸ਼ੁਕਰ ਹੈ, ਸ਼ੁਕਰ ਹੈ।
ਇੱਥੇ ਆ ਕੇ ਜਿੱਦਾਂ ਸੰਗਤਾਂ ਆ ਕੇ ਮਤਲਬ ਇਸ਼ਨਾਨ ਵਗੈਰਾ ਕਰਦੀਆਂ ਆ, ਤੇ ਇੱਥੇ ਦਾ ਪਾਣੀ ਵਗੈਰਾ ਜਿਹੜਾ ਭਰ ਕੇ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ। ਭਰ ਕੇ ਲੈ ਕੇ ਜਾਂਦੇ ਆ।
ਇਹ ਉਦਾਂ ਮਤਲਬ ਕਹਿੰਦੇ ਆ ਕਿ ਜਿਹਨੂੰ ਕੋਈ ਚਮੜੀ ਦਾ ਰੋਗ ਹੋਵੇ,
ਹਾਂ, ਖਾਰਸ਼ ਖੂਰਸ਼ ਹੁੰਦੀ ਆ, ਉਹਨਾਂ ਵਿੱਚ ਤਾਂ ਠੀਕ ਹੋ ਜਾਂਦਾ।
ਮਤਲਬ ਖਾਰਸ਼ ਵਗੈਰਾ ਹੁੰਦੀ ਤਾਂ ਨਹਾਵੇ ਤਾਂ ਬੰਦਾ ਇੱਥੇ ਠੀਕ ਹੋ ਜਾਂਦਾ ਆ।
ਹਾਂਜੀ ਹਾਂਜੀ।
ਹੋਰ ਕੋਈ ਇੱਥੇ ਮਤਲਬ ਜਿੱਦਾਂ ਹੋਵੇ ਕੋਈ ਇਹਦੀ ਗੱਲਬਾਤ ਕੀ ਇਸ ਖੂਹ ਦੇ ਵਿੱਚ ਨਹਾਉਣਾ ਹੀ ਮਤਲਬ ਜ਼ਿਆਦਾਤਰ ਹੁੰਦਾ।
ਨਾ ਨਾ, ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਜੋ ਤੁਸੀਂ ਖੂਹ ਦੇਖ ਰਹੇ ਹੋ, ਇਹ ਉਹ ਪਵਿੱਤਰ ਖੂਹ ਆ ਜਦੋਂ ਮਤਲਬ ਬਾਬਾ ਜੀ ਨੇ ਇੱਥੇ ਆ ਕੇ ਉਹਨਾਂ ਦੇ ਘੋੜੇ ਨੇ ਪੁੜ ਮਾਰਿਆ ਸੀ, ਤਾਂ ਬਾਅਦ ਚ ਬਾਬਾ ਜੀ ਨੇ ਅਹ, ਉਹ ਕੀ ਹੁੰਦੇ ਨੇਜਾ ਕੀ ਆਪਣੇ ਉਹਦੇ ਨਾਲ ਤੇ ਖੂਹ ਕੱਢਿਆ ਸੀ ਨਾ ਉਹ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦੀ ਜਿਹੜੀ ਕਹਾਣੀ ਆ, ਜਿੱਥੇ ਤੱਕ ਸਾਨੂੰ ਜਾਣਕਾਰੀ ਹੈਗੀ ਆ, ਹੋ ਸਕਦਾ ਥੋੜੀ ਬਹੁਤੀ ਸਾਡੇ ਕੋਲ ਮਿਸਟੇਕ ਹੋ ਸਕਦੀ ਆ, ਭੁੱਲ ਹੋ ਸਕਦੀ, ਜਿੰਨੀ ਕੁ ਜਾਣਕਾਰੀ ਮੈਂ ਤੁਹਾਨੂੰ ਦੇ ਸਕਦਾ ਕਿ ਉਸ ਸਮੇਂ ਬਰਾਟ ਇੱਕ ਰਾਜਾ ਸੀ, ਉਹਦਾ ਰਾਜ ਸੀਗਾ, ਤਾਂ ਉਸ ਸਮੇਂ ਦੇ ਉੱਤੇ ਉਹ ਇੱਕ ਆਪਣਾ ਕਿਲ੍ਹਾ ਉਸਾਰ ਰਿਹਾ ਸੀ। ਕਿਲ੍ਹਾ ਉਸਾਰਦਿਆਂ ਉਹ ਕਿਲ੍ਹਾ ਦੀ ਜਿਹੜੀ ਦੀਵਾਰ ਸੀ ਉਹ ਢਹਿ ਜਾਂਦੀ ਸੀ, ਤਾਂ ਉਹ ਥੋੜਾ ਜਿਹਾ ਰਾਜਾ ਜਿਹੜਾ ਆ ਜੋਤਿਸ਼ ਵਿੱਦਿਆ ਵੱਲ ਜ਼ਿਆਦਾ ਧਿਆਨ ਦਿੰਦਾ ਹੁੰਦਾ ਸੀ। ਤਾਂ ਉਸ ਸਮੇਂ ਉਸ ਰਾਜੇ ਨੂੰ ਜੋਤਸ਼ੀ ਨੇ ਕਿਹਾ ਕਿ ਇੱਥੇ ਕਿਸੇ ਨੌਜਵਾਨ ਦੀ ਬਲੀ ਦਿੱਤੀ ਜਾਵੇ ਤਾਂ ਉਹ ਜਿਹੜਾ ਆ ਤੁਹਾਡਾ ਕਿਲ੍ਹਾ ਉਸਾਰਿਆ ਜਾ ਸਕਦਾ ਆ। ਸੋ ਉਸ ਟਾਈਮ ਦੇ ਉੱਤੇ ਇੱਕ ਬੁੱਢੀ ਮਾਈ ਸੀ, ਉਹਦਾ ਇੱਕ ਬੱਚਾ ਸੀ, ਤੇ ਉਹ ਬੱਚੇ ਨੂੰ ਉਹਨਾਂ ਨੇ ਬਰਗਾ ਕੇ ਮਤਲਬ ਜਿਹੜਾ ਆ ਆਪਣੇ ਕੋਲ ਲੈ ਆਂਦਾ ਤੇ ਲਿਆ ਕੇ ਤਾਂ ਇਹ ਇੱਥੇ ਚਿਣਵਾਤਾ ਸੀ ਨਾ ਕਹਿੰਦੇ, ਇੱਥੇ ਚਿਣਵਾਤਾ ਸੀਗਾ ਹਨਾ।
ਹਾਂ ਹਾਂਜੀ
ਤੇ ਉਸ ਤੋਂ ਬਾਅਦ ਜਦੋਂ ਮਾਈ ਨੇ ਪੁੱਛਿਆ ਜਾ ਕੇ ਕਿ ਮੇਰਾ ਬੱਚਾ ਕਿੱਥੇ ਆ, ਤਾਂ ਉਹਨਾਂ ਨੇ ਨਹੀਂ ਦੱਸਿਆ, ਤਾਂ ਮਾਈ ਰੋਣ ਲੱਗ ਪਈ। ਉਹ ਰੋਂਦੀ ਰੋਂਦੀ ਪਾਕਿਸਤਾਨ ਮੁਲਤਾਨ ਵੱਲ ਨੂੰ ਚਲੀ ਗਈ। ਤਾਂ ਬਾਬਾ ਜੀ ਉੱਥੇ ਜਦੋਂ ਬੱਚਿਆਂ ਨਾਲ ਖੇਡ ਰਹੇ ਸਨ, ਤਾਂ ਉਸ ਟਾਈਮ ਇਹਨਾਂ ਦੀ ਵੀ ਉਮਰ ਛੋਟੀ ਸੀਗੀ ਬਾਬਾ ਜੀ ਦੀ ਨਾ, ਤੇ ਉਸ ਟਾਈਮ ਖੇਲ ਰਹੇ ਸਨ ਤਾਂ ਬੁੱਢੀ ਮਾਈ ਰੋਂਦੀ ਲੰਘੀ, ਤਾਂ ਬਾਬਾ ਜੀ ਨੇ ਪੁੱਛਿਆ, ਤਾਂ ਬੁੱਢੀ ਮਾਈ ਨੇ ਦੱਸਣ ਤੋਂ ਗੁਰੇਜ਼ ਜਿਹਾ ਕੀਤਾ ਕਿ ਇਹ ਭਾਈ ਕੋਈ ਨਿਆਣੇ, ਇਹਨਾਂ ਨੂੰ ਕੀ ਦੱਸਣਾ।
ਹਾਂਜੀ।
ਫਿਰ ਉਸ ਮਾਈ ਨੇ ਸਾਰੀ ਗੱਲਬਾਤ ਦੱਸੀ, ਤਾਂ ਬਾਬਾ ਜੀ ਨੇ ਕਿਹਾ ਕੋਈ ਨਹੀਂ, ਅਸੀਂ ਤੇਰੇ ਨਾਲ ਚੱਲਦੇ ਹਾਂ। ਇਹ ਗੱਲ ਨੂੰ ਦੋ ਮਹੀਨੇ ਹੋ ਚੁੱਕੇ ਸੀ, ਕਿਉਂਕਿ ਉਹਨੂੰ ਮੁਲਤਾਨ ਪਹੁੰਚਦੀ ਪਹੁੰਚਦੀ ਨੂੰ ਦੋ ਮਹੀਨੇ ਲੱਗ ਗਏ। ਤਾਂ ਉਹਨੇ ਬਾਬਾ ਜੀ ਨੂੰ ਇਹ ਗੱਲ ਕਹੀ ਕਿ ਬਾਬਾ ਜੀ, ਹੁਣ ਤਾਂ ਇੱਕਦਮ ਜਾਣਾ ਵੀ ਬਹੁਤ ਔਖਾ, ਦੋ ਮਹੀਨੇ ਪਿੱਛੇ ਕਿੱਦਾਂ ਆਪਾਂ ਜਾਵਾਂਗੇ, ਮਤਲਬ ਬਹੁਤ ਲੰਬਾ ਰਸਤਾ ਆ। ਤਾਂ ਬਾਬਾ ਜੀ ਨੇ ਕਿਹਾ ਕਿ ਮਾਈ ਤੂੰ ਘੋੜੇ ਦੇ ਉੱਤੇ ਬੈਠ ਜਾ, ਤਾਂ ਆਪਣੀਆਂ ਅੱਖਾਂ ਨਾ ਖੋਲੀ। ਤਾਂ ਉਹ ਜਦੋਂ ਮਾਈ ਬੈਠ ਗਈ, ਉਹ ਇੱਥੇ ਆ ਕੇ ਮਤਲਬ ਪਹੁੰਚ ਗਈ। ਤਾਂ ਉਸ ਟਾਈਮ ਦੇ ਉੱਤੇ ਫਿਰ ਬਾਬਾ ਜੀ ਨੇ ਆਪਣੀ ਜਿਹੜੀ ਵੀ ਚਮਤਕਾਰ ਕਰਾਮਾਤ ਦਿਖਾਈ, ਤਾਂ ਉਸ ਮਾਈ ਦਾ ਜਿਹੜਾ ਜਿਉਂਦਾ ਪੁੱਤ, ਮਰਿਆ ਪੁੱਤ ਜਿਉਂਦਾ ਕਰ ਦਿੱਤਾ। ਤੇ ਬਾਅਦ ਵਿੱਚ ਇੱਥੇ ਬਾਬਾ ਜੀ ਇੱਥੇ ਪਾਣੀ ਵਗੈਰਾ ਉਸ ਮਾਈ ਕੋਲੋਂ ਮੰਗਿਆ, ਤਾਂ ਉਸਨੇ ਕਿਹਾ ਕਿ ਪਾਣੀ ਨਹੀਂ ਹੈਗਾ। ਤਾਂ ਇੱਥੇ ਜੋ ਵੀ ਉਹਨਾਂ ਨੇ ਘੋੜੇ ਨੇ ਪੁੜ ਮਾਰ ਕੇ, ਤਾਂ ਉਸ ਤੋਂ ਬਾਅਦ ਬਾਬਾ ਜੀ ਨੇ ਇੱਥੇ ਚਮਤਕਾਰੀ ਜਿਹੜਾ ਖੂਹ ਪ੍ਰਗਟ ਕੀਤਾ। ਤਾਂ ਤੁਸੀਂ ਦੇਖੋ ਇਹ ਜਿਹੜਾ ਦਰਖਤ ਆ, ਇਹ ਦਰਖਤ ਵੀ ਇਹ ਖੂਹ ਦੇ ਵਿੱਚੋਂ ਨਿਕਲਿਆ ਹੋਇਆ ਆ। ਤੇ ਇਹ ਖੂਹ ਦਾ ਪਾਣੀ ਤੁਸੀਂ ਦੇਖ ਲਓ, ਅੱਜ ਦੇ ਸਮੇਂ 'ਚ ਪਾਣੀ ਜਿਹੜਾ ਆ ਬਹੁਤ ਥੱਲੇ ਚਲ ਗਿਆ, ਤੇ ਇਸ ਖੂਹ ਦਾ ਪਾਣੀ ਆ ਕਹਿ ਹੀ ਲਓ ਕਿ ਚਾਰ ਪੰਜ ਫੁੱਟ ਨੀਵਾਂ ਹੋਣਾ ਭਾਜੀ, ਚਾਰ ਪੰਜ ਫੁੱਟ ਨੀਵਾਂ ਪਾਣੀ ਆ। ਤੇ ਇੱਥੇ ਤੁਸੀਂ ਦੇਖ ਲਓ ਕਿ ਲੋਕਾਂ ਦੇ ਆ ਕੇ ਦੁੱਖ ਦਰਦ ਦੂਰ ਹੁੰਦੇ ਆ। ਤੇ ਤੁਸੀਂ ਦੇਖੋ ਮੇਰੇ ਸਾਰੇ ਪਾਸੇ ਜੰਗਲ ਹੀ ਜੰਗਲ ਆ, ਅਸੀਂ ਬਿਲਕੁਲ ਜੰਗਲ ਦੇ ਵਿਚਕਾਰ ਖੜੇ ਹੋਏ ਆ। ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਕਮੈਂਟਾਂ ਰਾਹੀਂ ਸਾਡੀਆਂ ਕੁਝ ਕਮੀਆਂ ਜਾਂ ਆਪਣੇ ਏਰੀਏ ਦੀਆਂ ਕੋਈ ਗੱਲਾਂ ਬਾਤਾਂ ਦੱਸਣਾ ਚਾਹੁੰਦੇ ਆ, ਸਾਡੇ ਨਾਲ ਜਰੂਰ ਸੰਪਰਕ ਕਰਨਾ। ਸਾਨੂੰ ਵੀ ਉਮੀਦ ਹੁੰਦੀ ਆ ਕਿ ਅਸੀਂ ਇੰਨੀ ਮਿਹਨਤ ਕਰਦੇ ਆ ਤੇ ਤੁਸੀਂ ਵੀ ਸਾਨੂੰ ਸਹਿਯੋਗ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਆ ਕਰੋ। ਤੇ ਅਗਲੀ ਵੀਡੀਓ ਦੇ ਵਿੱਚ ਜਲਦੀ ਤੁਹਾਨੂੰ ਮਿਲਾਂਗੇ, ਜਰੂਰ ਸਾਨੂੰ ਸਪੋਰਟ ਕਰਨੀ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮਨ ਹੁਸ਼ਿਆਰਪੁਰ ਤੋਂ। ਸਤਿ ਸ੍ਰੀ ਅਕਾਲ ਜੀ।